ਵੇਖੋ, ਪ੍ਰਧਾਨ ਮੰਤਰੀ ਜੀ ਨੇ ਜ਼ਮੀਨ ਤੇ ਆ ਕੇ ਜਿਹੜਾ ਕੁਦਰਤੀ ਆਫਤਾਂ ਦੇ ਨਾਲ ਕਿਸਾਨ ਮਜ਼ਦੂਰ ਦਾ, ਪੰਜਾਬ ਦਾ ਨੁਕਸਾਨ ਹੋਇਆ, ਉਹਦੇ ਵਾਸਤੇ ਅੱਜ ਆਏ ਨੇ ਉਹ। ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਜ਼ਖਮਾਂ ਤੇ ਮਲ੍ਹਮ ਲਾਉਣ ਆਏ ਨੇ, ਤੇ ਸਾਨੂੰ ਇਸ ਗੱਲ ਦੀ ਵੀ ਬੜੀ ਵੱਡੀ ਆਸ ਹੈ ਕਿ ਉਹ ਪੰਜਾਬ ਨੂੰ ਨਿਰਾਸ਼ ਨਹੀਂ ਕਰਨਗੇ, ਕਿਉਂਕਿ ਪੰਜਾਬ ਉਹ ਪ੍ਰਦੇਸ਼ ਆ ਜਿਨੇ ਹਮੇਸ਼ਾ ਹੀ ਦੇਸ਼ ਦਾ ਨਾਮ ਉੱਚਾ ਕੀਤਾ, ਚਾਹੇ ਸੰਤਾਲੀ ਦਾ ਸੰਤਾਪ ਹੰਢਾਇਆ, ਪੈਂਹਠ ਦੀ ਜੰਗ ਦੇਖੀ ਅਸੀਂ, ਇਕਹੱਤਰ ਦੀ ਲੜਾਈ ਦੇਖੀ, ਚੁਰਾਸੀ ਹੰਢਾਇਆ, ਅਠਾਸੀ ਵਾਲੇ ਹੜ੍ਹ ਹੰਢਾਏ, ਤੇ ਹੁਣ ਦੋ ਹਜ਼ਾਰ ਵਾਲੇ ਜਿਹੜੇ ਹੜ੍ਹ ਨੇ ਉਹਨਾਂ ਦਾ ਸੰਤਾਪ ਵੀ ਪੰਜਾਬੀ ਹੰਢਾ ਰਿਹਾ। ਜੇ ਕੋਈ ਮੁਸ਼ਕਲ ਆਈ ਆ ਕਿਸੇ ਵੀ ਸੂਬੇ ਦੇ ਵਿੱਚ, ਕਿਸੇ ਦੇਸ਼ ਦੇ ਵਿੱਚ, ਤੇ ਪੰਜਾਬੀ ਸਭ ਤੋਂ ਪਹਿਲਾਂ ਉੱਥੇ ਪਹੁੰਚੇ ਨੇ। ਤੇ ਹੁਣ ਅਸੀਂ ਵੀ ਇਹੋ ਹੀ ਆਸ ਕਰਦੇ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਤੇ ਮਲਮ ਲਾਉਣਗੇ ਤੇ ਜੋ ਨੁਕਸਾਨ ਹੋਇਆ ਉਹਦੀ ਵੱਧ ਤੋਂ ਵੱਧ ਭਰਪਾਈ ਹੋਊਗੀ, ਤਾਂ ਕਿ ਪੰਜਾਬ ਜਿਹੜਾ ਆਪਣੇ ਪੈਰਾਂ ਤੇ ਖੜਾ ਹੋ ਸਕੇ।
ਨੁਕਸਾਨ ਬਾਰੇ ਦੱਸਿਆ ਜਰਾ?
ਬਿਲਕੁਲ ਜੀ, ਬੜਾ ਸਪਸ਼ਟ ਤੌਰ ਤੇ ਦੱਸਿਆ ਗਿਆ ਕਿ ਜੋ ਜੋ ਨੁਕਸਾਨ ਹੋਇਆ, ਫਸਲ ਅਸੀਂ ਦੱਸਿਆ ਕਿ ਸੌ ਪਰਸੈਂਟ ਜਿਹੜੀ ਫਸਲ ਹੈ ਪੂਰੀ ਦੀ ਪੂਰੀ ਉਹ ਬਰਬਾਦ ਹੋ ਗਈ ਆ। ਪੈਲੀਆਂ ਦੇ ਵਿੱਚ ਰੇਤ ਪੈ ਗਈ ਆ, ਘਰਾਂ ਦੇ ਵਿੱਚ ਰੇਤ ਵੜ ਗਈ, ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਰਿੱਬ ਚੜ ਗਈ ਆ। ਮਜ਼ਦੂਰ ਬਿਲਕੁਲ ਜਿਹੜਾ ਕਿਸਾਨ ਤੇ ਨਿਰਭਰ ਸੀ, ਉਹਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਸਾਰੀਆਂ ਗੱਲਾਂ ਕੀਤੀਆਂ ਨੇ, ਪਸ਼ੂ ਜਿਹੜੇ ਉਹਨਾਂ ਦਾ ਨੁਕਸਾਨ ਬਾਰੇ ਗੱਲ ਕੀਤੀ ਆ, ਮਕਾਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਗੱਲ ਕੀਤੀ ਆ, ਤੇ ਪ੍ਰਧਾਨ ਮੰਤਰੀ ਜੀ ਪੰਜਾਬ ਨੂੰ ਨਿਰਾਸ਼ ਨਹੀਂ ਕਰਨਗੇ, ਇਹ ਸਾਨੂੰ ਮਾਣ ਹੈ।
ਮੀਟਿੰਗ ਚੱਲ ਰਹੀ ਹੈ ਜਾਂ ਕੀ?
ਹਾਲੇ ਮੀਟਿੰਗ ਜਿਹੜੀ ਆ ਜੀ ਹੁਣ ਸੀਨੀਅਰ ਸਾਰੀ ਜਿਹੜੀ ਸੀ ਆਫੀਸਰਸ ਜਿਹੜੇ ਪੰਜਾਬ ਦੇ ਜਿੰਨੇ ਐਨਡੀਆਰਐਫ, ਚੀਫ ਸੈਕਟਰੀ ਸਾਹਿਬ ਜਾਂ ਹੋਰ ਜਿੰਨੇ ਡਿਪਾਰਟਮੈਂਟ ਨੇ ਕੰਸਰਨਡ, ਉਹਨਾਂ ਦੇ ਨਾਲ ਹੁਣ
ਕਾਹਲੋਂ ਸਾਹਿਬ, ਕੌਨਫੀਡੈਂਟ ਹੋ ਕਿ ਚੰਗਾ ਬਜਟ ਮਿਲੇਗਾ? ਮਾਣ ਤਾਂ ਹੈ ਮੁੱਖ- ਅ, ਪ੍ਰਧਾਨ ਮੰਤਰੀ ਸਾਹਿਬ ਤੇ, ਕੌਨਫੀਡੈਂਟ ਹੋ ਕਿ ਨਹੀਂ ਹੋ?
ਵੇਖੋ ਜੀ, ਪ੍ਰਧਾਨ ਮੰਤਰੀ ਜੀ ਨੇ ਕਦੀ ਵੀ ਕਿਸੇ ਨੂੰ ਨਿਰਾਸ਼ ਨਹੀਂ ਕੀਤਾ, ਤੇ ਅਸੀਂ ਪੂਰੇ ਕੌਨਫੀਡੈਂਟ ਹਾਂ ਕਿ ਪੰਜਾਬ ਤੇ ਪੂਰਾ ਜਿਹੜਾ ਬਣਦਾ।
ਵੀਹ ਹਜ਼ਾਰ ਕਰੋੜ ਦੀ ਮੰਗ ਹੋ ਰਹੀ ਹੈ।
ਹਾਂਜੀ,
ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਹੋ ਰਹੀ ਹੈ।
ਮੇਰਾ ਖਿਆਲ ਹੈ ਕਿ ਜੋ ਵਧੀਆ ਹੋਊਗਾ ਪ੍ਰਧਾਨ ਮੰਤਰੀ ਜੀ ਉਹ ਆਪਣੇ ਪੰਜਾਬ ਵਾਸਤੇ ਕਰਕੇ ਜਾਣਗੇ, ਕਿਉਂਕਿ ਪੰਜਾਬ ਨੂੰ ਨਿਰਾਸ਼ ਨਹੀਂ ਕਰਨਗੇ।